ਸਭ ਤੋਂ ਪਹਿਲਾਂ ਤਾਂ ਇਹਨੂੰ ਮੈਂ ਜੋੜੂੰਗਾ ਜੀ ਵਿਸ਼ਵਾਸ ਨਾਲ ਹੁੰਦੀ ਹੈ। ਕਹਿੰਦੇ ਆਪਾਂ ਪੱਥਰ ਨੂੰ ਵੀ ਜਦੋਂ ਵਿਸ਼ਵਾਸ ਕਰਦੇ ਉਹ 'ਚ ਵੀ ਰੱਬ ਦਿਖਦਾ ਹੈ ਨਾ। ਮੈਨੂੰ ਰੱਬ ਦੇ ਉੱਤੇ ਕਾਫੀ ਵਿਸ਼ਵਾਸ ਹੈ, ਜਿਹੜੀਆਂ ਚੀਜ਼ਾਂ ਹੋਈਆਂ ਨੇ ਵਾਹਿਗੁਰੂ ਦੀ।
ਬਸ ਸੁਪਨੇ ਦੇ ਵਿੱਚ ਆਇਆ ਕਰਮਾ, ਤੈਨੂੰ ਜੱਫੀ ਪਾ ਕੇ ਰੋਣਾ ਮੈਂ।
ਪਰਵਾਹ ਨਾ ਕਰ ਭਾਵੇਂ ਖਿੜ ਕੇ ਫੁੱਲ ਕੁਮਲਾ ਜਾਂਦੇ ਨੇ, ਸੁੱਕੀ ਟਾਹਣੀ ਤੇ ਖਿੜਦੇ ਨੇ ਪੱਤੇ ਇੱਕ ਦਿਨ, ਮਿੱਟੀ ਹੋਏ ਪੁੰਗਰ ਕੇ ਆ ਜਾਂਦੇ।
ਹੱਥੇ ਦਿਲ ਕੀਤਾ ਬਾਪੂ ਚੇਂਜ ਨਹੀਂ ਹੁੰਦੀ, ਨਾਲੇ ਲੈਜੈਂਡ ਬੰਦਿਆਂ ਦੀ ਏਜ ਨਹੀਂ ਹੁੰਦੀ। ਹਲੇ ਤੱਕ ਦੁਨੀਆ ਤੇ ਹਰਿਆ ਨੀ ਮੈਂ, ਅੱਜ ਵੀ ਜਿਉਂਦਾ ਬਾਪੂ ਮਰਿਆ ਨੀ ਮੈਂ, ਮਰਿਆ ਨੀ ਮੈਂ।
ਤੁਹਾਨੂੰ ਆਪਣੀ ਹਰ ਖੁਸ਼ੀ ਵਾਹਿਗੁਰੂ ਜੀ।
Thank you.